ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦਾ ਸੱਜਣੋ ਸਾਰਾ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਮੈਂ ਸੱਜਣੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। Sandhu dairy farm sardulgarh। ਜੇ ਕਿਸੇ ਸੱਜਣ ਨੇ ਇੱਦਾਂ ਦੀ ਐਡ ਕਰਾਉਣੀ ਕਰ ਲਿਓ ਸੰਪਰਕ 6284402919। ਅੱਜ ਥੋੜੀ ਨਾ ਵੀਡੀਓ ਫਰਕ ਜੇ ਜਾਊਗੀ, ਹਵਾ ਬਾਹਲੀ ਚੱਲਦੀ ਹੈ ਹਨੇਰੀ, ਉਹਦਾ ਕਰਕੇ ਆ ਮੜਾਸੇ ਮੜੂਸੇ ਬੰਨ੍ਹ ਰੱਖਿਆ ਤੇ ਵਿੱਚ ਦੀ ਠਰ ਠਰ ਜੇ ਕਰੂ, ਉਹਦਾ ਐਡਜਸਟਮੈਂਟ ਇਹੋ ਜਿਹਾ ਕਰ ਲਿਓ। ਬਾਕੀ ਮੰਡੀਆਂ ਦੋ ਆ ਗਈਆਂ, ਧਨੌਲਾ ਆ ਗਈ ਨਾਲ ਮਾਨਸਾ ਆ ਗਈ। ਮੰਦਾ ਬਹੁਤਾ, ਸਾਰੇ ਟੰਬੇ ਟੁੱਪੇ ਜਿਹੇ ਸਿੱਟੇ ਪਏ ਆ ਜਿਵੇਂ ਗਦਰ ਫਿਲਮ 'ਚ ਡਿੱਗੇ ਪਏ ਹੁੰਦੇ ਆ। ਤੇ ਬਾਕੀ ਆਇਓ ਮਿਲਿਆਵਾਂਗੇ, ਚੰਗੀਆਂ ਚੰਗੀਆਂ ਤੁਹਾਨੂੰ ਮੱਝਾਂ ਦਿਖਾਵਾਂਗੇ, ਜਿੰਨੀਆਂ ਗਾਈਆਂ ਭਰਾ ਪੂਰੀਆਂ ਦਿਖਾ ਦਾਂਗੇ। ਤੇ ਅੱਜ ਸੱਜਣੋਂ ਮਿਲਦੇ ਆ, ਕੀ ਰੇਟ ਰਹਿੰਦੇ, ਕੀ ਗੱਲਬਾਤ ਹੈ। ਹੋ ਗਿਆ ਮੰਦਾ, ਹੋ ਗਿਆ ਢਿੱਲੋਂ ਸਰਦਾਰ ਦਾ। ਹਾਂ, ਹੋ ਗਿਆ ਮੰਦਾ ਸੱਜਣੋ, ਹੋ ਗਿਆ। ਜਮਾਂ ਚਿੱਬੀ ਨਿਕਲ ਗਿਆ ਜਿੱਦਾਂ ਜਮਾਂ ਪਿਆ ਟੰਬੇ ਜੇ, ਜਿਵੇਂ ਗਦਰ ਫਿਲਮ 'ਚ ਗੁੰਡੇ ਪਏ ਹੁੰਦੇ ਆ। ਆ ਜਾਓ ਤੁਹਾਨੂੰ ਦਿਖਾਉਣੇ ਇੱਕ ਅੱਧਾ ਜਾਨਵਰ ਵਧੀਆ ਟੌਪ ਦਾ, ਜਿੰਨੇ ਕੁ ਦਿਖਾਵਾਂਗੇ ਚੰਗੇ ਦਿਖਾਵਾਂਗੇ ਆਪਦੇ ਜਾਣੇ ਭਰਾ। ਬਾਕੀ ਐਡਜਸਟਮੈਂਟ ਤੁਸੀਂ ਕਰ ਲਿਓ ਵੀ ਮਾੜੇ ਹੈਗੇ ਚੰਗੇ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੇ ਕੀ ਗੱਲਬਾਤ ਹੈ, ਕਿਵੇਂ ਬਣਾਉਣੀ ਚਾਹੀਦੀ ਹੈ। ਆ ਜਾਓ ਸੱਜਣੋ, ਮਿਲਦੇ ਆ ਮਾਨਸਾ ਸੀਜ਼ਨ 'ਚ, ਮਸਾਂ ਟਾਈਮ ਕੱਢ ਕੇ ਆਏ ਆ ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਸੱਜਣੋ ਮੱਝ ਦਿਖਾਉਣੇ ਤਾਜੀ, ਮਗਰ ਵੀ ਕੱਟੀ ਹੈ, ਨਿੱਕੀ ਜਿਹੀ ਕੱਟੀ ਹੈ ਜਮਾਂ ਹੀ, ਸਿੰਗਾਂ ਸੁੰਗਾਂ ਦੀ ਗੁੰਡੀ ਹੈ। ਇੱਥੋਂ ਚੈੱਕ ਕਰ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਯਾਰ, ਚੜਾਈ ਵਾਲਾ ਲੇਵਾ ਮੱਝ ਦਾ। ਕਿਹੜੇ ਦਾ ਐਚ ਵੀ ਕਰਦੀ, ਥੋੜੀ ਡਰਦੀ ਹੈ। ਸੂਈ ਵੀ ਤਾਜੀ ਹੈ ਜਮਾਂ।
ਤੂੰ ਆਪਦਾ ਕੰਮ ਕਰ ਲੈ, ਉਹ ਡਾਕਟਰ ਵੱਡਾ।
ਚੈੱਕ ਲਓ, ਚਮੜੀ ਪਤਲੀ। ਪੁੱਛਦੇ ਹਾਂ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨੇ ਦੀਆਂ ਦੂਆ ਬੱਚਾ ਛੋਟਾ ਹੈ ਹੂਲਾ ਸਿਰ ਤੇ। ਆਹ ਇਹਦੇ ਪਹਿਲਾਂ ਦਿਖਾਤੀ ਸੀ ਬਾਈ। ਸਤਿ ਸ੍ਰੀ ਅਕਾਲ। ਉਹ ਮੱਝ ਦਿਖਾਈ ਆ ਬਾਈ ਆਪਾਂ ਹਨਾ, ਤੇ ਕਹਿਮਾ ਸੂਆ ਸੂਈ ਬਈ ਉਹ?
ਇਹ ਬਾਈ ਤੀਜਾ ਸੂਆ।
ਤੀਜਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਹੋ ਗਿਆ ਇਹਦਾ ਹਫ਼ਤਾ ਕੁ ਦਿਨ।
ਮਗਰ ਕੱਟੀ ਆ ਨਾ ਬਾਈ। ਲੇਵੇ ਲੂਵੇ ਦੀ ਚੜਾਈ ਫੁੱਲ ਆ ਸੱਜਣੋ। ਪਿੰਡ ਕਿਹੜਾ ਬਾਈ ਆਪਣਾ?
ਫਰਮਾਹੀ ਜੀ।
ਫਰਮਾਹੀ ਆ, ਭਿੱਖੀ ਲਵੇ ਨਾ, ਕਿਸ਼ਨਗੜ੍ਹ ਫਰਮਾਹੀ। ਲੇਵੇ ਦੀ ਚੜਾਈ ਬਹੁਤ ਆ ਮੱਝ ਦੀ, ਮੈਨੂੰ ਤਾਂ ਇਹ ਖੜ ਵੀ ਘੱਟ ਹੀ ਲਾਇਆ ਲੱਗਦਾ ਯਾਰ। ਇਹ ਦੇਖੋ, ਕਿੰਨੇ ਦਿਨ ਹੋਏ ਸੂਈ ਨੂੰ ਬਾਈ?
ਹਫ਼ਤਾ ਹੋ ਗਿਆ ਵੀਰੇ।
ਦੁੱਧ ਕਿੰਨਾ ਬਾਈ ਹੁਣ?
ਥੋੜਾ ਹੋਊਗਾ।
ਹੈਗਾ 8-9 ਲੀਟਰ। ਬਾਕੀ ਬਾਈ ਨੇ ਸਹੀ ਕਿਹਾ, ਨਹੀਂ ਤਾਂ 15 ਲੀਟਰ ਹੀ ਕਹਿੰਦੇ ਹੁੰਦੇ ਆ, ਬਚਤ ਰਹਿ ਗਈ ਬਾਬਾ। ਤੇ ਕੀ ਰੇਟ ਆ ਬਾਈ ਜਾਇਜ਼ ਜ਼ਿਆਦਾ?
ਇੱਕ ਤੀਹ ਮੁੱਲ ਆ ਜੀ, ਇੱਕ 25 ਦੇ ਦਾਂਗੇ।
ਜੇ 1,25,000 ਦੇ ਦਾਂਗੇ ਬਾਈ ਕਹਿੰਦਾ, ਮਾਨ ਤਾਨ ਚੱਲ ਹੋ ਜਾਂਦਾ, ਜਾਨਵਰ ਪਸੰਦ ਆ ਜੇ। ਮੋਬਾਈਲ ਨੰਬਰ ਕਿੰਨਾ ਬਾਈ?
9501174020।
ਘਰ ਦਾ ਹੀ ਬਾਈ ਤੇਰੇ ਹਨਾ? 7420। ਨਾਂ ਕੀ ਬਈ ਆਪਣਾ?
ਆਪਣਾ ਨਾਮ ਵਿਕਰ ਸਿੰਘ ਜੀ, ਬੋੜਾਵਾਲ।
ਵਿਕਰ ਸਿੰਘ ਬੋੜਾਵਾਲ ਬਾਈ ਨਾਲ ਕਰ ਲਿਓ ਸੰਪਰਕ। ਬਾਕੀ ਮੱਝ ਸੀਲ ਬਹੁਤ ਹੈ।
ਬਾਈ ਇੱਥੇ ਆ ਗਏ ਨੇ। ਇਹ ਯਾਰ ਇੱਧਰ ਵਗ ਗਿਆ।
ਦੁੱਧ
ਕਿੰਨਾ ਕਹਿੰਦਾ ਸੀ ਬਾਈ ਉਹਦਾ ਮੁੱਲ?
ਇੱਕ ਤੀਹ ਦੁੱਧ ਭਲਾ ਘੱਟ ਦੇ ਦੇ ਕਿਲੋ, ਗੱਲ ਕਰ, ਜਾਨਵਰ ਸੀਲ ਹੋਵੇ।
ਇੱਕ ਤੀਹ ਆ ਬਾਈ।
ਧਾਰ ਧੂਰ ਦੀ ਪੋਲੀ ਹੈ ਬਾਈ?
ਜਮਾਂ ਓਕੇ ਆ ਬਾਈ।
ਜਮਾ ਘਰ ਦੀ ਮੈਂ ਵੀਰੇ।
ਠੀਕ ਹੈ ਬਈ। ਕੱਟ ਬਾਕੀ ਕੱਟੀ ਬਹੁਤ ਸੋਹਣੀ ਆ ਮਗਰ ਬਾਈ ਦੇ, ਇੱਕ ਨਾਲ ਇੱਕ ਫ੍ਰੀ ਮਿਲ ਜਾਂਦੇ ਨੇ। ਕਰ ਲਿਓ ਸੰਪਰਕ ਬਾਈ ਨਾਲ। ਮੈਂ ਸੱਜਣੋ ਤੁਹਾਨੂੰ ਦੋ ਕੱਟੀਆਂ ਦਾ ਬਹੁਤ ਟੌਪ ਦੀਆਂ। ਆਹ ਕੱਟੀ ਯਾਦ ਪਲੀਟ ਵਾਲੀ ਆ ਭਰਾਵਾ। ਥਣਾ ਥਣਾ ਚੈੱਕ ਕਰ ਲੈ ਤਾਂ, ਝੋਲੀ ਹੁਣੀ ਬਣਾਈ ਖੜੀ ਐ। ਬਾਕੀ ਕੱਦ ਕਾਠ ਬਹੁਤ ਆ ਗਿਆ। ਉਹ ਤਾਂ ਲਮਾਈ ਲਮੂਈ ਕਰ ਲਿਆ ਚੈੱਕ, ਸਿੰਗ ਸੁੰਗ ਉਹਨੇ ਮੋੜ ਹੀ ਜਾਂਦੀ ਐ, ਇੱਕ ਆ ਗਈ। ਝੋਲੀ ਇਹਦੀ ਭੈਣ ਬੜੀ ਵਧੀਆ ਵਾ, ਨਿੱਕੀ ਜਿਹੀ ਦੀ ਲੱਤ ਮਾਰਦੇ ਆ, ਜਮਾਂ ਹੀ ਨਿੱਕੀ ਜਿਹੀ ਐ। ਜਿਹੜੀ ਛੋਟੀ ਕੱਟੀ ਆ ਇਹਦਾ ਰੇਟ ਹੈਗਾ 17,000। ਜਿਹੜੀ ਆ ਗਈ ਇਹਦਾ 35,000। ਖੀਰੀ ਆ ਤਾਂ ਜਮਾਂ ਹੀ ਹਜੇ ਨਿੱਕੀ ਜਿਹੀ, 8 ਕੁ ਮਹੀਨਿਆਂ ਦੀ ਆ ਬਾਈ ਕਹਿੰਦਾ। ਉਹ 1.25 ਸਾਲ ਦੀ ਆ ਗਈ। ਆਹਾ ਨੰਬਰ ਲੈ ਕੇ ਦੇਣਾ ਤੈਨੂੰ, ਕੱਟੀ ਬਹੁਤ ਟੌਪ ਦੀ ਹੈ ਬਾਈ ਦੀ।
7 ਕਿਲੋ ਦੁੱਧ ਹੈ, 6 ਮਹੀਨੇ ਗੱਭਣਾ।
ਕਿਵੇਂ ਸੂਏ ਸੂਏ
ਹੁਣ ਤੀਜੇ ਸੂਗੀ ਬਈ ਇਹ।
ਤੀਜੇ
ਹਾਂ,
ਕਿੰਨੇ ਮਹੀਨੇ ਦੀ ਕੱਪੜਾ, ਕਿੰਨੇ ਮਹੀਨਿਆਂ ਦੀ?
6 ਮਹੀਨੇ ਗੱਭਣਾ ਬਾਈ।
ਦੁੱਧ ਦਿੰਦੀ ਹੁਣ?
7 ਕਿਲੋ ਦੁੱਧ ਆ ਬਾਈ, ਕੋਈ ਜਾਬ ਜੂਬ ਨਹੀਂ ਲੱਗਾ।
ਅੱਛਾ, ਮਗਰ ਬੱਚਾ ਹੈ ਨਹੀਂ? ਠੰਡੀ ਮਿਲਦੀ ਆ ਬਾਈ ਕਹਿੰਦਾ। ਰੇਟ ਕਿੰਨਾ ਤਾਇਆ? ਹਾਂ, ਮੁੱਠੀ ਵਾਲਾ ਥਣ ਲੱਗਿਆ, ਬਰੀਡ ਦੀ ਚੰਗੀ ਲੱਗਦੀ ਮੱਝ। ਪੁੱਛਾਂਗੇ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ। ਕਿੰਨੇ 7 ਕਿਲੋ ਦੁੱਧ, 6 ਮਹੀਨੇ ਦੀ ਗੱਭਣ। ਸਿੰਗਾਂ ਦੀ ਚੈੱਕ ਕਰ ਲਾ, ਸਿੰਗਾਂ ਦੀ ਗੁੰਡੀ ਹੈ। ਕੀ ਖਾਲੀ ਕਰੀ ਪਈ ਆ ਬਾਈ ਨੇ, ਹੁਣੇ ਸੌਦਾ ਕਰਿਆ। ਪੂਛ ਥੋੜੀ ਕੱਟੀ ਹੋਈ ਹੈ।
82,000 ਰੁਪਏ ਬਾਈ।
82 ਹੈ, 7 ਮਹੀਨੇ ਦੇ ਗੱਭਣਾ ਹੈ ਨਾ, 7 ਕਿਲੋ ਦੁੱਧ ਹੈ।
ਸੱਤਵਾਂ ਮਹੀਨਾ ਲੱਗ ਗਿਆ ਬਾਈ ਉਹਨੂੰ।
ਹਾਂ ਚਲੋ ਤਾਂ ਚਲੋ ਹੋ ਜੀ, ਐਸਟੀਮੇਟ ਚੈੱਕ ਚੁੱਕ ਕਰਾਏ ਤੋਂ ਨਾ। ਘਰ ਤੇਰੀ ਘਰ ਦੀ ਉੱਕੇ ਲੈ ਕੇ।
ਹਾਂ, ਘਰ ਦੀ ਹੈ ਬਾਈ ਉਹ।
ਅੱਛਾ, ਕਿਹੜਾ ਪਿੰਡ ਆਪਣਾ?
ਪਿੰਡਾ ਰੋੜੀ। ਸੱਤਵਾਂ ਲੱਗ ਗਿਆ, 7 ਕਿਲੋ ਦੁੱਧ ਆ ਬਾਈ।
ਅੱਛਾ,
ਸੀਲ ਠੰਡੀ ਹੈ।
ਠੀਕ ਠੰਡੀ ਹੈ।
ਹਾਂ, ਦੋਨੇ ਟਾਈਮ ਚੈੱਕ ਕਰਾ ਲੈ।
ਦੋਨੇ ਟਾਈਮ ਮਿਲਦੀ ਹੈ ਕਿ ਇੱਕ? ਠੀਕ ਹੈ।
ਖੋਲਿਆ ਛੁੱਟਾਂ ਬਾਈ।
ਚਲ ਬਾਈ ਦੇ
ਲੇਟੀ ਤੇ ਮਿਲਦੀ ਆ ਅੱਗੇ, ਲੇਟੀ ਸਿੱਟ ਕੇ।
ਆਹ ਦੇਖੋ ਸੱਜਣੋ ਹਾੜੀ ਵਾਲੀ ਗਾਂ ਯਾਰ, ਹਾੜੀ ਵਾਲੀ ਨਾ ਗਾਂ,
ਹਾਂ
ਹਾੜੀ ਤੇ ਸੌਣੀ ਦੋਨੇ ਕਰ ਦੂ ਕੰਮ ਹਨਾ।
ਹਾਂ, ਦੋਨੇ ਕਰ ਦੂ ਬਈ। ਉਹ ਬੱਚਾ ਜੀ।
ਕਿੰਨਾ ਦੁੱਧ ਤਾਂ ਸਹੀ ਹੋਏ?
ਦੁੱਧ ਬਈ ਹੈਗਾ 8 ਦੇ ਘਰਾਂ ਚ।
ਉਹ ਬੱਚਾ ਨਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹ ਬੱਚਾ ਜੀ। ਸੂਈ ਬਈ 15 ਦਿਨਾਂ ਦੀ ਸੂਈ ਹੈ।
ਪਹਿਲਣਾ ਕਿ ਪਲਾਈਆਂ ਬੰਨ ਰੱਖਿਆ?
ਦੂਜੇ ਆ ਜੀ, ਦੂਜੇ।
ਆਹ ਕਦ ਬੰਨ ਰੱਖਿਆ
ਦੂਜੇ ਇਹ ਤਾਂ ਬੰਨ ਤੇ ਜਵਾਕ ਦੇਣੇ।
ਨਾ? ਦੂਜਾ ਰੇਟ ਕਿੰਨਾ ਤਾਂ ਇਹਦਾ? ਜਾਇਜ਼ ਜਾ ਯਾਰ,
ਜਾਇਜ਼ 15,000 ਆ ਜੀ।
ਮਾਨ ਤਾਨ ਕਰ ਦੇਗਾ, ਹੋ ਜੂਗਾ।
ਮੌਕੇ ਤੇ ਹੋ ਜੂ ਬਈ। ਹਾਂ,
ਦੁੱਧ ਦੇ ਦੇ 7-8 ਕਿਲੋ ਹਨਾ।
ਦੁੱਧ ਬਈ 10 ਵੀ 11 ਵੀ ਕਰ ਜੂਏ।
ਅੱਛਾ ਆ ਗਿਆ ਬੱਚਾ ਦਾ। ਆਇਆ ਤਾਇਆ ਇਹਦਾ, ਤਾਏ ਦਾ ਨੰਬਰ ਦੱਸ ਦੇ ਮਾੜਾ ਜਿਹਾ।
ਬੋਲੀ ਘੰਟਾ ਨੰਬਰ ਤੇਰਾ ਹੀ ਬੋਲ ਦੇ।
98799 50683।
ਹਾਂਜੀ ਬਾਈ, 50683, ਪਿੰਡ ਰੋੜੀ ਆ ਬਾਈਆਂ ਦਾ। ਤੇ ਗੱਲ ਕਰ ਇਹੀ ਮੱਝ ਦਾ ਨੰਬਰ ਉਹ ਬਾਈ ਦਾ 82,000 ਰੇਟ ਆ, ਕਰ ਲਿਓ ਸੰਪਰਕ ਬਾਈ ਨਾਲ ਮਾਨਸਾ ਮੰਡੀ ਦੇ। ਬਾਕੀ ਯਾਰ ਇਹਨਾਂ ਦੀ ਕੋਈ ਮਾੜੀ ਨਹੀਂ ਯਾਰ ਮੱਝ ਗਾਂ। ਉਹ ਬੱਚਾ ਨਿੱਕਾ ਜਿਹਾ ਛੋਟਾ ਜਿਹਾ ਕੰਮ, ਕਰ ਲਿਓ ਸੰਪਰਕ ਬਾਈ ਨਾਲ। ਕੱਟੀ ਵਾਲਾ ਨੰਬਰ ਕਿੰਨਾ ਤੇਰਾ?
93236 404।
ਹਾਂਜੀ ਚਾਰ ਬਾਈ ਕੋਲ ਨੰਬਰ ਵੀ ਬਹੁਤ ਭੈੜਾ ਮਿੱਤਰ। ਕਾਹ ਗਾਂ ਆ ਗਈ ਬਾਈ ਦੀ, ਇੱਕ ਤੇਰੀ ਕੱਟੀ ਹੈ ਨਾ, ਇੱਕ ਸੇਲ ਕਰਤੀ ਤੂੰ ਕੱਟੀ, 35,000 ਵਾਲੀ ਰਹਿ ਗਈ ਨਾ।
ਹਾਂਜੀ, ਇੱਕ ਸੇਲ ਹੋ ਗਈ। ਹਾਂਜੀ।
ਤੋ ਤੁਰਪੂ ਹੈ ਬਾਈ ਮੜੀ ਤੋਰੀ ਮੜੀ ਗੱਲ ਕਰ।
ਹਾਂਜੀ ਹਾਂ।
ਸਿੰਘ ਕੁਛ ਨਹੀਂ ਕਹਿੰਦਾ ਹੁੰਦਾ, ਸੀਲ ਹੈ ਬੈੜ, ਊਂ ਹੀ ਪਤਾ ਲੱਗ ਜਾ।
ਚੱਲ ਜੇ ਰੱਖ ਕੇ ਰਸਾ ਹੱਥ ਮਾਰ ਦੇ ਓਏ।
ਹਾਂ ਦੇਖੋ ਜਨਾਂ ਲੇਵਾ ਲੂਆ ਆਹ ਗਾਂਆਂ ਮੰਗਦੇ ਆ ਭਰਾਵਾ ਅੱਜ ਕੱਲ੍ਹ ਹਾੜੀ ਵਾਲੇ। ਥਾਰ ਪਾਰਕ ਦੀ ਪਾ ਦਿਓ, ਸਾਹੀਵਾਲ ਦੀ ਪਾ ਦਿਓ, ਮਿਕਸ ਦੀ ਪਾ ਦਿਓ। ਮੋੜ ਲਿਆ ਬਾਈ। ਆਹ ਦੇਖੋ ਯਾਰ ਇੰਨੀ ਸੀਲ ਰੱਸਾ ਜੜਤਾ ਬਾਈ ਨੇ। ਬਾਕੀ ਥਣ ਵੀ ਮੱਝਾਂ ਵਾਲਾ ਲੱਗਿਆ ਬੈਠਦੇ ਯਾਰ, ਕੋਈ ਚੱਕਰ ਹੀ ਨਹੀਂ। ਚੱਕਰ ਬਾਈ ਇਹਦਾ ਕੀ ਰੇਟ ਆ ਗਾਂ ਦਾ ਆਪਣੀ ਦਾ?
ਇਹਦਾ 55,000 ਰੁਪਇਆ ਜੀ। ਠੰਡੀ ਸੀਲ ਆ ਜੀ, ਕੋਈ ਐਂ ਦਿੱਕਤ ਨਹੀਂ।
ਨਹੀਂ ਇਹ ਤਾਂ ਬਾਈ ਰੱਸਾ ਛੱਡੇ ਦਾ ਪਤਾ ਲੱਗ ਗਿਆ। ਮੋਬਾਈਲ ਨੰਬਰ ਤੇਰਾ ਹੁਣ ਬੋਲਿਆ ਸੀ ਬਾਈ ਹਨਾ, 40 ਵਾਲਾ ਇਹ ਬਾਈ ਦਾ ਨੰਬਰ ਆ।
ਹਾਂਜੀ ਹਾਂਜੀ, 4 ਜੀ।
ਗੱਲ ਕਰ ਥਣ ਤੁਹਾਨੂੰ ਬਹੁਤ ਟੌਪ ਦਾ ਲੱਗਿਆ। ਪਿੰਡ ਕਿਹੜਾ ਬਈ ਆਪਣਾ ਪਿੰਡ?
ਲਾ ਲੈਣਾ ਜੀ, ਤਲਵੰਡੀ ਸਾਬੋ ਕੋਲੇ।
ਅੱਛਾ ਉਹ ਦੂਜਾ ਲਾ ਲੈਣਾ ਰਾਮੇ ਨਹੀਂ,
ਹਾਂਜੀ ਹਾਂ।
ਜ਼ਿਲ੍ਹਾ ਬਠਿੰਡਾ ਬਾਈ ਦਾ। ਇਹ ਆ ਗਾਂ ਬਾਈ ਕੋਲ ਇੱਕ ਝੋਟੀ ਦਿਖਾਤੀ ਬਾਈ ਦੀ, ਉਹ ਖੜੀ, ਉਹਦਾ ਨੰਬਰ, ਉਹਦਾ ਰੇਟ 35,000 ਰੁਪਏ। ਕਰ ਲਿਓ ਸੰਪਰਕ ਬਾਈ ਨਾਲ। ਉਹ ਦੇਖੋ ਸੱਜਣੋ ਮੰਦਾ ਪੈ ਰਿਹਾ ਯਾਰ ਜਮਾ। ਉਧਰ ਵੀ ਗਾਹਕ ਘੱਟ ਆ, ਇੱਧਰ ਸਾਰਾ ਭਰਿਆ ਹੁੰਦਾ ਸੀ ਅੱਗੇ, ਗਾਹਕ ਬਹੁਤ ਜ਼ਿਆਦਾ ਘਟ ਗਿਆ। ਕੀ ਮਿਲ ਗਿਆ ਬਾਈ?
ਵੀ ਲੈ ਉਰੇ ਬਣਾ ਬਣਾ ਦੇ ਯਾਰ ਬਾਈ ਬਣ ਕੇ।
ਅੱਛਾ ਲਿਆ ਕੋਈ ਨਾ, ਆ ਜਾ ਲਿਆ ਲਿਆ। ਅਰੇ ਮੰਦਾ ਪੈ ਰਿਹਾ ਜਮਾ ਭਰਾਵਾ। ਇੱਧਰ ਦੇਖੋ ਹਾੜੀ ਦਾ ਫਰਕ ਪੈ ਗਿਆ, ਇੱਕ ਧਨੌਲਾ ਮੰਡੀ ਆ ਗਈ ਨਾਲ, ਉਹਦਾ ਕਰਕੇ ਫਰਕ ਪੈ ਗਿਆ। ਇੱਥੇ ਕੱਟੀਆਂ ਹੀ ਕੱਟੀਆਂ ਹੁੰਦੀਆਂ ਅੱਗੇ, ਕੱਟੀਆਂ ਹੀ ਨਹੀਂ ਅੱਜ, ਮਾਲ ਸਾਰਾ ਉੱਧਰ ਗਿਆ। ਉਹ ਖਰ ਆਇਆ ਤਾਂ ਇੱਥੇ ਵੀ ਬਹੁਤ ਰਿਹਾ। ਗੱਲ ਕਰ ਇੱਥੇ ਗਾਹਕ ਨਹੀਂ ਹੈਗਾ, ਗਾਹਕ ਬਹੁਤ ਘੱਟ। ਆਹ ਦੇਖੋ ਭਰਾਵੋ ਖਾਲੀ ਪਿਆ ਸਾਰਾ ਕੰਮ, ਇਕੱਲੇ ਤੰਬੂ ਰਹਿ ਗਏ। ਝੋਟੀ ਬੜੀ ਵੱਡੀ ਲਈ ਫਿਰਦਾ ਬਾਈ।
ਦੇਖੋ ਝੋਟੀ ਸੱਜਣੋਂ ਬੜੀ ਪਾਲੀ ਆ ਬਾਈ ਦੀ। ਗੱਲ ਕਰਾਂ ਉਮਰ 'ਚ ਥੋੜੀ ਵੱਡੀ ਰੇ, ਬੰਬ ਕੱਢ ਦੂ ਜਿੱਦੇ ਸੂਪੀ।
3 ਸਾਲ।
ਬੜੀ ਵੱਡੀ ਝੋਟੀ ਆ ਸੱਜਣੋਂ ਤਾਂ ਯਾਰ, ਜਿੱਦੇ ਸੂਪੀ ਮੈਂ ਇਸ 3 ਲੱਖ ਦੀ ਬਣਨਾ ਇਹਨੇ। ਕੱਦ ਕਾਠ ਹਜੇ ਬਹੁਤ ਹੈ ਬਾਈ, ਕਹਿੰਦਾ 3 ਕੁ ਸਾਲ ਦੀ ਹੈ। ਉਮਰ ਜਿਵੇਂ ਗੱਭਣ ਹੁੰਦੀ ਹੈ। ਕੀ ਰੇਟ ਦੱਸਿਆ ਬਈ ਇਹਦਾ?
80।
ਪਿੰਡ ਬਹਿਬਲਪੁਰ।
ਹਾਂ।
ਆਈ ਝੋਟੀ ਘਰ ਦੀ ਹੈ ਬਈ ਕਿ ਵਪਾਰ ਦਾ ਕੰਮ ਹੈ?
ਵਪਾਰ ਕਰਦੇ।
ਅੱਛਾ ਵਪਾਰ, ਚੱਲ ਵਧੀਆ ਗੱਲ ਆ ਯਾਰ ਹਨਾ। ਤੇ ਮੋਬਾਈਲ ਨੰਬਰ ਬਈ ਆਪਣਾ?
8 9 30 82 92 62।
89 30 82 92 62। ਨਾਂ ਕੀ ਹੈ ਬਈ ਆਪਣਾ?
ਭੋਲਾ।
ਭੋਲਾ, ਪਿੰਡ ਬਹਿਬਲਪੁਰ, ਤਹਿਸੀਲ ਜ਼ਿਲ੍ਹਾ ਕਿਹੜਾ? ਜ਼ਿਲ੍ਹਾ ਹਰਿਆਣੇ ਚ ਆਈ ਹੈ ਝੋਟੀ, ਮਤਲਬ ਬਹੁਤ ਵੱਡੀ ਝੋਟੀ ਹੈ। ਇਹ ਮੰਡੀ ਸੱਜਣੋਂ ਦਿਖਾ ਦੇ ਤੁਹਾਨੂੰ, ਗਾਹਕ ਬਹੁਤ ਘੱਟ ਆਇਆ। ਉਹਨੇ ਜਿਹੜੀਆਂ ਝੋਟੀਆਂ ਤਾਂ ਵਿਕ ਜਾਂਦੀਆਂ ਛੇਤੀ, ਬਾਹਲਾ ਟਾਈਮ ਨਹੀਂ ਲੱਗਦਾ ਝੋਟੀਆਂ ਦੇ ਵਿਕਣ ਤੇ। ਕੱਦ ਲਾ ਲਓ ਇੱਥੇ ਐਡੇ ਉੱਚੀ ਹੈ, ਆਏਂ ਹੱਥ ਮਸਾਂ ਪੜਦਾ ਐ, ਐਡਾ ਕੱਦ ਆ ਝੋਟੇ। ਨੰਬਰ ਸੁਣ ਲਿਆ ਤਾਂ ਬਾਈ ਨਾਲ ਕਰ ਲਿਓ ਸੰਪਰਕ। ਤੇ ਜਿਵੇਂ ਆਹ ਮੱਝ ਖੜੀ ਹੈ, ਪੋਪਲਾ ਲਿਆ, ਮੱਝ ਚੰਗੀ ਹੈ। ਆਹ ਦੇਖੋ ਯਾਰ, ਛੋਟੇ ਰੇਟ ਦੀ ਮੱਝ ਹੈ। ਆ ਜਾਓ, ਮਿਲਾਂਗੇ ਹੁਣ ਡੱਬ ਵਾਲੀ ਮੰਡੀ ਤੇ ਮਿਲਾਂਗੇ ਹੁਣ ਤਾਂ ਸੱਜਣੋ। ਬਾਕੀ ਉਹ ਝੋਟੀਆਂ ਦਿਖਾ ਦਈਏ, ਬਾਜੇ ਵਾਲੇ ਤੋਂ ਦੋ ਝੋਟੀਆਂ ਆ ਰਹੀਆਂ ਬਹੁਤ ਵੱਡੀਆਂ, ਉਹਦੇ ਨਾਲ ਕਰਦੇ ਆ ਗੱਲਬਾਤ, ਫਿਰ ਚਾਲੇ ਪਾਉਣੇ ਆ, ਪਿੰਡ ਨੂੰ ਲੇਟ ਹੋਈ ਜਾਂਦੇ ਆ। ਕੰਮ ਧੰਦੇ ਤੁਹਾਨੂੰ ਪਤਾ ਸਿਖਰਾਂ ਤੇ ਹੋ ਰਿਹਾ ਕੰਮ ਹੁਣ। ਝੋਟੀਆਂ ਬਹੁਤ ਵੱਡੀਆਂ ਯਾਰ। ਆਪਣੀਆਂ ਬਈ ਝੋਟੀਆਂ? ਕੀ ਰੇਟ ਆ ਬਈ ਝੋਟੀਆਂ ਦਾ ਇਹਨਾਂ ਦਾ?
50-50 ਹਜ਼ਾਰ ਰੁਪਏ ਬਈ।
ਕਿਹੜਾ ਪਿੰਡ ਹੈ?
ਰਾਮਾਨੰਦੀ।
ਘਰ ਦੇ ਆ ਕਿ ਬਈ ਵਪਾਰ ਦਾ ਕੰਮ ਆ ਯਾਰ ਤੁਹਾਡਾ?
ਬਈ ਕੰਮ ਵਪਾਰ ਦਾ।
ਆਹ ਕਿੰਨੇ ਰੁਪਏ ਦੇਵੋਗੇ ਝੋਟੀ?
ਤੂੰ ਦੱਸ ਨੂੰ।
ਥਣਾ ਥਣਾ ਵੀ ਬਹੁਤ ਸੋਹਣੀ ਕੱਟੀ ਹੈ ਯਾਰ, ਜਾਤ ਕੁਆਲਿਟੀ ਇੱਕ ਆ ਗਈ ਬੂਰੀ ਬਾਈਆਂ। 50-50 ਹਜ਼ਾਰ ਰੁਪਏ ਰੇਟ ਹੈ। ਬਾਕੀ ਯਾਰ ਇਹ ਜੀ ਕੱਟੀ ਕਿੱਥੇ ਮਿਲਦੀ ਹੈ? ਟੌਪ ਕਲਾਸ ਕੱਟੀ ਹੈ, ਬਾਨਾ ਬਹੁਤ ਵੱਡੀ ਨੇ। ਇੱਕ ਉਹ ਆ ਗਈ, ਪੁੱਛਦੇ ਆ ਬਾਈ ਨੂੰ ਕਿੰਨੇ ਦੇਊਗਾ, ਕੀ ਗੱਲਬਾਤ ਆ। ਬਾਈ ਮੋਬਾਈਲ ਨੰਬਰ ਕਿੰਨਾ ਤੁਹਾਡਾ?
98788 62600।
98788 62600। ਉਹ ਮੁੰਡੇ ਲੈ ਕੇ ਆਏ ਤੁਸੀਂ ਨਾ ਬਾਈ,
ਕਿਵੇਂ?
ਉਹ ਬਾਜੇ ਵਾਲੇ ਮੁੰਡੇ ਲੈ ਕੇ ਆਏ, ਉਹ ਤੇ ਲੈ ਕੇ ਆਏ?
ਹਾਂ ਹਾਂ। ਕਿਹੜਾ ਪਿੰਡ ਆ ਬਾਈ?
ਪਿੰਡ ਸਰਦੂਲਗੜ੍ਹ ਬਾਈ, Sandhu dairy farm sardulgarh। ਹਾਂ, ਤੈਨੂੰ ਝੋਟੀਆਂ ਬਹੁਤ ਟੌਪ ਦੀਆਂ ਬਾਈ ਦੀਆਂ। ਕਿੰਨੀ ਕਿੰਨੀ ਉਮਰ ਆ ਬਾਈ ਇਹਨਾਂ ਦੀ?
ਆਹ ਤਾਂ 1.75 ਸਾਲ ਦੀ ਆ ਬਾਈ, ਉਹ 2 ਸਾਲ ਦੀ ਆ।
ਉਹ ਖੀਰੀਆਂ ਦੋਨੇ?
ਉਹ ਤੋੜੀ ਹੋਊ ਜ਼ਿਆਦਾ ਮੈਨੂੰ ਲੱਗਦਾ ਕੀ ਆ।
ਅੱਛਾ, ਇਹ ਖੀਰੀ ਹੈ। ਕਰ ਲਿਓ ਬਾਈ ਨਾਲ ਸੰਪਰਕ, ਕੱਟੀਆਂ ਡਬਲ ਬਹੁਤ ਆ ਬਾਈ ਦੀਆਂ।
ਜਦੋਂ ਕੱਟੀਆਂ ਬਹੁਤ ਟੌਪ ਕਲਾਸ ਦੀਆਂ। ਇੱਕ ਆ ਗਈ, ਇੱਕ ਆ ਗਈ। ਇਹ ਤੁਹਾਨੂੰ ਦਿਖਾਤੀ ਮਾਨਸਾ ਮੰਡੀ ਆ, ਖਾਲੀ ਪਿਆ ਕੰਮ ਜਮਾ, ਕੋਈ ਗੱਲ ਨਹੀਂ। ਮੈਂ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਮੈਂ ਨੰਬਰ ਤੁਹਾਨੂੰ ਲੈਤਾ ਕੱਟੀਆਂ ਦਾ, ਬੜੀ ਟੌਪ ਕਲਾਸ ਹੈ ਤੇ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।